ਹਾਂਜੀ ਮੇਰੇ ਦੋਸਤੋ, ਕਿਸਾਨ ਭਰਾਵੋ, ਮਲੋਟ ਦੇ ਵਿੱਚ ਕਿਸਾਨ ਮੇਲਾ ਅੱਠ ਤੇ ਨੌ ਤਰੀਕ ਦਾ ਆ, ਨੌ ਤਰੀਕ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਬਹੁਤ ਵਧੀਆ ਖੇਤੀਬਾੜੀ ਵਾਸਤੇ ਪ੍ਰੋਜੈਕਟ ਆਏ ਵੇ ਇੱਥੇ ਮੇਲੇ ਦੇ ਵਿੱਚ। ਆਹ ਟਰੈਕਟਰ ਦੇ ਮਗਰ ਜੇ ਸੀ ਬੀ ਵਾਲਾ ਸਿਸਟਮ ਲਾ ਕੇ ਵਧੀਆ ਵੀ ਜਾਨਵਰ, ਕੁੱਤੇ, ਹਰੇਕ ਚੀਜ਼, ਘੋੜੇ, ਝੋਟੇ, ਚੰਗੀਆਂ ਮੱਝਾਂ, ਝੋਟੀਆਂ, ਬਾਕੀ ਐਗਰੀਕਲਚਰ ਦਾ ਸਮਾਨ ਸਾਰਾ ਹੀ ਮੇਲੇ ਦੇ ਵਿੱਚ ਦੇਖਣ ਯੋਗ ਚੀਜ਼ ਸੀਗੀ। ਮਲੋਟ ਦਾ ਮੇਲਾ ਪਿਛਲੇ ਸਾਲ ਨਾਲੋਂ ਬਹੁਤ ਭਾਰੀ ਮੇਲਾ ਹੋਇਆ ਵਿਆ, ਪੰਜਾਬ ਸਰਕਾਰ ਨੇ ਕਰਵਾਇਆ ਵਿਆ। ਮੇਲੇ ਦੇ ਵਿੱਚ ਵੇਖੋ ਬਾਗਬਾਨੀ ਵਾਲੇ ਵੀ, ਖੁੱਡੀਆਂ ਸਾਹਿਬ ਵੀ ਫਿਰਦੇ ਨੇ ਵਿੱਚ ਮੇਲੇ ਦੇ ਵਿੱਚ, ਸ਼ਮੂਲੀਅਤ ਕਰਦੇ, ਅੱਡੋ ਅੱਡੀ ਸਟਾਲਾਂ ਦੇ ਉੱਤੇ ਹਰ ਇੱਕ ਸਟਾਲ ਨੂੰ ਮਿਲਦੇ ਆ, ਧੰਨਵਾਦ thank you ਕਰਦੇ ਨੇ। ਖੁੱਡੀਆਂ ਸਾਹਿਬ, ਮੰਤਰੀ ਸਾਹਿਬ ਖੁਦ ਮੇਲੇ ਦੀ ਆਪ ਦੇਖਭਾਲ ਕਰ ਰਹੇ ਆ। ਦੇਖੋ ਹੈਪੀ ਸੀਡਰ, ਰੋਟਾਵੀਟਰ, ਟਾਇਰਾਂ ਦੀ ਮਸ਼ਹੂਰੀ ਵਾਲੇ ਵੀ ਆਏ ਆ, ਬੀ ਕੇ ਟੀ ਵਾਲੇ, ਬੀ ਕੇ ਟੀ ਵਾਲੇ। ਆ ਜੋ ਮੋਨੋ ਬਲਾਕ ਵਾਲਿਆਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਮੋਨੋ ਬਲਾਕ ਪਾਣੀ ਦੇ ਵਿੱਚ ਚੱਲਦੀ ਆ ਮੋਟਰ, ਕੋਈ ਭਿੱਜਣ ਦਾ ਡਰ
ਆਹ ਮੋਟਰ।
हाँ, ये ये भी पानी में डलती है, ये पानी में डलती है।
ਨਹੀਂ ਇਹਦਾ।
ये पचानवे सौ दी है। ये पानी में भी डलती है और पानी के बाहर भी डलती है।
ਇਹ ਇਹ ਕਿੰਨੇ ਕੀਮਤ ਆ ਇਹਦੀ?
हाँ जी, ये सर पाँच एच पी की मोटर है, चार इंची का इसका पंखा है सर, ठीक है सर।
ਕਿੰਨੀ ਕੀਮਤ?
और इसकी एक साल की वारंटी है। और दूसरा, पानी के साथ साथ ये मिट्टी के अंदर, तो जैसे अभी चोरी का केस बहुत आए हुए हैं, तो मिट्टी के अंदर दबा के चलाओगे तो वहाँ पे भी ये वर्किंग करेगी। इक्कीस लीटर पर सेकंड ये पानी देती है सर, ठीक है। और दूसरा, इसकी एक साल की वारंटी है, आपको इसकी सर्विस मिलेगी सर। मलोट के अंदर ही हमारा डीलर है गुप्ता ट्यूबवेल। नहीं सर, ये सोलर में नहीं चलेगी सर, थ्री फेज की मोटर है सर ये, ठीक है सर। एसी है ये, डीसी नहीं है। हाँ जी, तीस हजार रुपये की। हाँ जी, हाँ सर, तीन एच पी की है, ਪੱਖਾ ਇਹਦਾ ਚਾਰ ਦਾ ਹੈਗਾ ਤੇ ਆ ਸਤਾਰਾਂ ਹਜ਼ਾਰ ਦੀ ਹੈ। डीलर है ना, गुप्ता ट्यूबवेल है यहीं पे बस स्टैंड के पास में। हाँ जी, हाँ जी, गुलशन के पास में।
ਆਜੋ ਤੁਹਾਨੂੰ ਅੱਗੇ ਪਸ਼ੂਆਂ ਦੀ ਨਸਲ ਵਿਖਾਉਂਦੇ ਹਾਂ। ਆਹ ਦੇਖੋ ਜੀ, ਬਹੁਤ ਸੋਹਣੀ ਨਸਲ ਆ। ਦੇਖੋ, ਉਮਰ ਨੌਂ ਸਾਲ ਇਹਦੀ। ਇੱਕ ਆਹ ਝੋਟਾ, ਝੋਟਾ ਨਹੀਂ, ਇਹਨੂੰ ਕੱਟਾ ਆਂਹਦੇ ਆ ਤੇ ਦੋ ਸਾਲ ਦੀ ਉਮਰ ਹੀ ਹੈ ਇਸ ਦੀ। ਇਹਦੀ ਦੇਖੋ ਦੋ ਸਾਲ ਉਮਰ ਆ। ਬਾਈ ਜੀ, ਕਿਤੇ ਕੁ ਤਾਈਂ ਵੀਡੀਓ ਬਣਾਉਂਦੇ ਹੁੰਦੇ ਆ। ਵੀਰ ਮੇਰੇ, ਲਾਇਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਬਾਈ ਮੇਰੇ, ਮੇਰਾ ਚੈਨਲ ਚਲਾਓ, ਫੇਰ ਹੀ ਮੈਨੂੰ ਵੀ ਆਦਤ ਪਊ ਵੀਡੀਓ ਬਣਾਉਣ ਦੀ।